ਹੈਲੋ ਹਾਂਜੀ ਆਵਾਜ਼ ਆ ਰਹੀ ਐ ਹਾਂਜੀ ਕੋਈ ਆ ਰਹੀ ਐ ਕੌਣ ਬੋਲ ਰਿਹਾ ਮੈਂ ਲੱਖਾ ਸਿੰਘ ਸਦਾਣਾ ਬੋਲਦਾ ਜੀ ਵੀਡੀਓ ਬੋਲਦੇ ਹਾਂ ਮੈਡਮ ਰਸਿਕਾਲ ਜੀ ਹਾਂਜੀ ਹਾਂਜੀ ਰਸਿਕਾਲ ਇੱਕ ਨਾ ਜੀ ਭੰਮੇ ਖੁਰਦ ਜੰਗਲ ਲਾਇਆ ਸੀਗਾ ਪੰਚਾਇਤੀ ਬਾਣ ਚ ਦੋ ਕਿੱਲੇ ਬਾਣ ਸੀਗੇ ਹਾਂ ਉਹ ਡੀਸੀ ਸਾਹਿਬ ਨੇ ਆਫ ਲਗਾਇਆ ਸੀਗਾ ਵਾਤਾਵਰਨ ਦੱਸ ਦੇ ਉੱਤੇ ਕਧਿਆ 2 2 ਤੰਤਨ ਫੁੱਟ 4 4 ਫੁੱਟ ਬੂਟੇ ਹੋ ਗਏ ਸੀ ਉਹ ਬਾਹਰ ਦਿੱਤਾ ਗਿਆ ਸਾਰਾ ਉਸ ਬਾਹਨ ਚ ਖੜਿਆ ਉਹ ਕਿਦੀ ਮਨਜ਼ੂਰੀ ਨਾਲ ਬਾਹ ਹੈ ਗਈ ਜੰਗਲ ਉਹ ਉਹ ਮੈਂ ਚੈੱਕ ਕਰ ਰਹੀ ਹਾਂ ਜੀ ਨਹੀਂ ਪ੍ਰਬੰਧਕ ਮੈਡਮ ਤੁਸੀਂ ਹੋ ਕਿ ਹੁਣ ਪਛਾਤਾਂ ਭੰਗ ਨੇ ਜੀ ਨਹੀਂ ਨਹੀਂ ਮੈਂ ਤਾਂ ਨਹੀਂ ਪ੍ਰਬੰਧਕ ਸੀ ਹਾਂ ਜੀ ਆ ਚਲੋ ਜਿਹੜਾ ਟਾਸ ਹੁੰਦਾ ਪ੍ਰਬੰਧਕ ਉਹ ਹੈਰਾਨੀ ਦੀ ਗੱਲ ਹੈ ਜਾਨੇ ਸਾਨੂੰ ਅਧਿਕਾਰੀਆਂ ਨੂੰ ਰੋਕ ਕੇ ਹੀ ਕਰਾਂਗਾ ਤਾਂ ਫਨਾ ਕਰਤਾ ਜੀ ਬਾਤ ਆ ਸਾਰਾ ਬੂਟੇ ਦਾ ਜਿਵੇਂ ਤਵੀਆਂ ਮਾਰ ਕੇ ਪੱਟ ਤੇ ਖਤਮ ਕਰਤੇ ਕੋਈ ਨਹੀਂ ਬੰਦ ਪੌਪਾ ਵੀ ਦੇਰ ਬੰਦ ਕਰ ਲੈਂਦੇ ਡੀਸੀ ਦਾ ਨੰਬਰ ਹੈਗਾ ਤੇਰੇ ਕੋਲੇ ਲੈ ਸੋ ਆ ਬਾਈ ਅਸੀਂ ਕਿੱਥੇ ਕਿੱਥੇ ਜਾ ਕੇ ਲੜਾਂਗੇ ਯਾਰ ਹਲੋ ਤੁਸੀਂ ਦੇਖੇ ਹੀ ਹੁਣ ਲਗਾਤਾਰ ਸਾਨੂੰ ਉਹ ਟਾਲੀਆਂ ਜਿਹੜੀਆਂ ਪੱਟੀਆਂ ਅੱਠ ਅੱਜ ਮੈਨੂੰ 5ਵਾਂ ਦਿਨ ਹੋ ਗਿਆ ਉੱਥੇ ਲੜੀ ਜਾਂਦੇ ਨੂੰ ਕਦੇ ਡੀਸੀ ਨੂੰ ਕਦੇ ਡੀਐਫਓ ਨੂੰ ਕਦੇ ਬੀਡੀਓ ਨੂੰ ਕਦੇ ਐਸਰੀਮ ਨੂੰ ਕਦੇ ਤਸੀਲਦਾਰ ਨੂੰ ਫੋਨ ਕਰ ਅੱਜ ਜਾ ਕੇ ਕਦੇ ਮਾੜਾ ਮੋਟਾ ਉਹ ਪਰਚੀ ਵਾਲੀ ਕਾਰਵਾਈ ਸ਼ੁਰੂ ਹੋਈ ਹੈ ਨਹੀਂ 5 ਦਿਨ ਤੱਕ ਗੱਲ ਹੀ ਨਹੀਂ ਸੁਣੀ ਉਹ ਵੀ ਮੈਂ ਮਸਲਾ ਕ੍ਰਿਸ਼ਨ ਕਮਾਲ ਜਿਹੜਾ ਸੈਕਟਰੀ ਹੈ ਉਹਦੇ ਧਿਆਨ ਚ ਲਿਆਂਦਾ ਫਿਰ ਜਾ ਕੇ ਹਲਜਲ ਹੋਈ ਆ ਥੱਲੇ ਤਾਂ ਕਹਿੰਦੇ ਗੱਲ ਹੀ ਸੁਣਨ ਨੂੰ ਕੋ ਤਿਆਰ ਨਹੀਂ ਸਾਰੇ ਪੰਲਾ ਛਾੜੀ ਦੇ ਸੀ ਹੁਣ ਆ ਮਸਲਾ ਨਵਾਂ ਉੱਠ ਖੜਿਆ ਭਾਈ ਭੰਵੇਂ ਖੁਰਦ ਪਿੰਡ ਆ ਇਹ ਪਮਨੇ ਖੁਰਦਾ ਜਿਲ੍ਹਾ ਮਾਨਸਾ ਦਾ ਪਿੰਡਾ ਦੇਖੋ ਭਾਈ ਦੋ ਕਿੱਲਾਂ ਜੰਗਲ ਲੱਗਿਆ ਸੀ ਤੇ ਪੂਰੇ ਦੋ ਕਿੱਲਾਂ ਚਾ ਦੋ ਕਿੱਲੇ ਸੀ ਸਾਰੇ ਆ ਤੁਹਾਨੂੰ ਦਿਖਾ ਵੀ ਦਿੰਨੇ ਆ ਭਾਈ ਵਧੀਆ ਬੂਟੇ ਖੜੇ ਸੀ ਆ ਦੇਖੋ ਆ ਸਾਰੇ ਤਵੀਆਂ ਨਾਲ ਭਾਈ ਬਾਤ ਹੈ ਆ ਦੇਖ ਲਓ ਆ ਹੋਰ ਦਿਖਾਉਣੇ ਆ ਜਾਓ ਆ ਬਣ ਖੜੇ ਆ ਭਾਈ ਬਣਾ ਦੇ ਆ ਦੇਖ ਲਓ ਬਣਾ ਦੇ ਬੂਟੇ ਖੜੇ ਆ ਇਹ ਡੇ ਡੇ ਹੋ ਗਏ ਸੀ ਬਾਈ ਫਾਦਰ ਮੁਰੂਦਾਂ ਇਹ ਪੁੱਛੇ ਸੀ ਉਹ ਸਾਰੇ ਕਿੱਡੇ ਕਿੱਡੇ ਹੋ ਗਏ ਸੀ ਉਹ ਡੇ ਡੇ ਹੋ ਗਏ ਸੀ ਪੂਰੇ ਵਧੀਆ ਹੋ ਗਏ ਸੀ ਪੂਰੇ ਵਧੀਆ ਇਹ ਆ ਬਾਈ ਰੌਂਡ ਗਲਾਸ ਵਾਲੇ ਲਾ ਕੇ ਗਏ ਸੀਗੇ ਉਹ ਆ ਬਾਈ ਹਾਂਜੀ ਖੜੇ ਮੁਰੂਦਾਂ ਕਿੰਨਾ ਬੂਟਾ ਲਾਇਆ ਬਾਈ ਤੁਸੀਂ ਇੱਥੇ 5200 5200 ਲੱਗਿਆ ਤੇ ਬਾਈ 5200 ਹਾਂਜੀ 5200 ਬੂਟਾ ਲਾਇਆ ਹੈ ਉਹ ਸੋ ਮਚਾ ਤੇ ਜੋ ਤੇ ਉਧਰ ਡੀਸੀ ਡੀਸੀ ਲਾ ਕੇ ਗਿਆ ਆਪਰ ਡੀਸੀ ਸਾਹਿਬ ਐਜ਼ ਅ ਗੈਸਟ ਆਏ ਸੀਗੇ ਜੀ ਬੀਡੀਪੀਓ ਮੈਡਮ ਵੀ ਐਜ਼ ਅ ਗੈਸਟ ਸੀਗੇ ਅੱਛਾ ਬੀਡੀਪੀਓ ਤੇ ਡੀਸੀ ਮਾਨਸਾ ਜਾਣੇ ਇੱਥੇ ਮਹਿਮਾਨ ਦੇ ਤੌਰ ਤੇ ਆ ਕੇ ਲਵਾ ਕੇ ਗਏ ਉਸ ਦਿਨ 6 ਜੰਗਲ ਲੱਗੇ ਸੀ ਬਾਈ ਚੰਡਾ ਕਲਾ ਕਲੀਪੁਰ ਇਹ ਹੁਣ ਸਰਪੰਚ ਤੇ ਪੰਚਾਇਤ ਦਾ ਭੰਗ ਹੈ ਫੇ ਬਾਹਿਆ ਕੀ ਬਾਹਿਆ ਕੀ ਦੇ ਅਧਿਕਾਰ ਨਾਲ ਹੈ ਫਿਰ ਤੇ ਜੋ ਜਿਵੇਂ ਪ੍ਰਬੰਧਕ ਨੇ ਉਹਨਾਂ ਦੇ ਨਾਲ ਪ੍ਰਬੰਧਕ ਨੇ ਬਾਤ ਆ ਨੰਬਰ ਹੈ ਪ੍ਰਬੰਧਕ ਦਾ ਹਾਂਜੀ ਲਾਈ ਮੜੇ ਆ ਜੀ ਮਾਲ ਜਿਹੜੇ ਬਰੂਦਾਂ ਦੇ ਬੂਝੇ ਬਹੁਤ ਵਧੀਆ ਅੱਜ ਵੀ ਖੜੇ ਪੁੱਛ ਪੌਦੇ ਖੜੇ ਅੱਜ ਤਾਂ ਖੜੇ ਆ ਹਲੇ ਵਿੱਚ ਆ ਰਾਤ ਸਾਰੇ ਵਿੱਚ ਪੌਦੇ ਖੜੇ ਅੱਜ ਕੈਮ ਬੰਦ ਜੂ ਹੁੰਦਾ ਬਾਈ ਖੜੇ ਆ ਹਾਂ ਇਹ ਤਾਂ ਹਲੇ ਪਰਤੇ ਨਹੀਂ ਨਗੇ ਹੈਗਾ ਨੰਬਰ ਤਲਾ ਮੇਰੀ ਕਰਾ ਯਾਰ ਪ੍ਰਬੰਧਕ ਕਿਹੜਾ ਸੀ ਪ੍ਰਬੰਧਕ ਨੂੰ ਤਾਂ ਪਤਾ ਹੀ ਹੋਣਾ ਵੀ ਕਿਵੇਂ ਬਾਹ ਗਿਆ ਇਹ ਪ੍ਰਬੰਧਕ ਇਹ ਕਹਿੰਦੇ ਸਾਡੇ ਕੋਲ ਕਹਿੰਦੇ ਰਜਿਸਟਰ ਤੇ ਮਾਰ ਲਈ ਬਾਣ ਜਿਹੜਾ ਚੜਿਆ ਨਹੀਂ ਹੈਗਾ ਬਾਣ ਨਹੀਂ ਲਾ ਰਹੇ ਉਹੀ ਗੱਲ ਕਹਿ ਰਹੇ ਸੀ ਅੱਛਾ ਇਹ ਹਟ ਕਰ ਰਿਜੈਕਟਰ ਤਾਂ ਹੀ ਨਹੀਂ ਚੜਿਆ ਹੋਇਆ ਮੌਜੂਦਾ ਐਡੀਸੀ ਪੀ ਨਹੀਂ ਭਾਈ ਜੀ ਇਹ ਐਡੀਸੀਡੀ ਦਾ ਨੰਬਰ ਮੇਰੇ ਕੋਲ ਆ ਜਾੜਾ ਹਾਂ ਹਾਂ ਜੀ ਅਮਿਤ ਅਮਿਤ ਬੈਂਬੀ ਜੀ ਇਹ ਪਹਿਲਾਂ ਪਟਿਆਲੇ ਸੀਗੇ ਹੁਣ ਆਪਣੇ ਨੇ ਇਸ ਟਾਈਮ ਇਹਨਾਂ ਕੋਲ ਡੀਸੀ ਸਾਹਿਬ ਦਾ ਚਾਰਜ ਵੀ ਹੈਗਾ ਉਹ ਕਿਉਂਕਿ ਡੀਵੀ ਸਾਹਿਬ ਛੁੱਟੀ ਤੇ ਨੇ ਮਾਨਸਾ ਦੇ ਹਾਂ ਜੀ ਉਹ ਪਰਵੰਦ ਦਾ ਕੋਈ ਨੰਬਰ ਜੀ ਦੋ ਘਟਾ ਇੱਦਾਂ ਹੀ ਖਤ ਹੋ ਗਈ ਸੀ ਬੁੱਟੇ ਹਨਾ ਬਾਈ ਹਾਂਜੀ ਬਾਈ ਵਧੀਆ ਚੱਲ ਪਿਆ ਸੀ ਯਾਰ ਇੱਥੋਂ ਤੱਕ ਸੀ ਬਾਈ 80% ਬੁੱਝੇ ਸੀ ਜੀ ਜਿੰਨੇ ਲਾਏ ਆਉਂਦੇ ਛੋਸੀ ਫਰੰਡ ਬੁੱਝੇ ਕੈਂਪ ਫੀਜਾ ਹਰੇ ਬਾਈ ਮਾਰ ਨੂੰ ਆ ਜੀ ਹਾਂ ਥੋੜਾ ਇਹਨੇ ਕਾਕ ਫੋਨ ਕਰਕੇ ਦਿਖਾਈ ਘਟ ਦਿੰਦੇ ਸੀ ਲਾ ਲਾ ਫੋਨ ਲਾ ਮੇਰੀ ਗੱਲ ਕਾਕ ਫੋਨ ਕਰਕੇ ਦਿਖਾਈ ਘਟ ਦਿੰਦੇ ਜੂ ਬੁੱਝੇ ਸਾਰੇ ਕੈਂਪ ਵਧੀਆ ਲੈਣ ਚ ਲਾਏ ਸੀ ਮਤਲਬ ਬੂਈਆਂ ਪਾਈਆਂ ਸੋ ਇਨਾ ਮਾੜਾ ਹਾਲ ਹੋ ਗਿਆ ਬਾਈ ਅਸੀਂ ਕੋਈ ਜੰਗਲ ਲਾਏ ਵੀ ਨਹੀਂ ਛੱਡ ਰਹੇ ਕੋਈ ਦਰਾਤ ਛੜਕਾਂ ਦੇ ਖੜੇ ਵੀ ਨਹੀਂ ਛੱਡ ਰਹੇ ਪਟ ਰਹੇ ਆ ਉਨੇ ਦੇ ਲਈ ਮੈਂ ਬਾਰ-ਬਾਰ ਬੇਨਤੀ ਕਰਦਾ ਵੀ ਕੀ ਸਰਕਾਰ ਕੋਈ ਧਿਆਨ ਦੇਊਗੀ ਕਿ ਪੰਜਾਬ ਦਾ ਮੁੱਖ ਮੰਤਰੀ ਕੋਈ ਇਸ ਸੰਬੰਧਿਤ ਮੈਿਕ ਮੈਂ ਇਹਦੇ ਨਾਲ ਜਿਹੜਾ ਮੰਤਰੀ ਆ ਜੰਗਲਾਤ ਮੰਤਰੀ ਆ ਕੌਣ ਧਿਆਨ ਦੇਊਗਾ ਆ ਤੁਹਾਡੇ ਸਾਹਮਣੇ ਦੇਖੋ ਦੋ ਕਿੱਲੇ ਜੰਗਲ ਪਾ ਕੇ ਵਧੀਆ ਲੱਗਿਆ ਹੋਇਆ ਦੋ ਤੰਦਰ ਫੁੱਟ ਤੇ ਬੂਟੇ ਹੋਗੇ ਸੀਗੇ ਪਿਛਲੇ ਸਾਲ ਲੱਗਾ ਸੀ ਪੂਰਾ ਵਧੀਆ ਆ ਦੱਸਦੇ ਆ ਬਾਈ ਖੇਤਾਂ ਵਾਲੇ ਇਹਨੂੰ ਪੁੱਛ ਬਾਈ ਇਹ 80% ਬੂਜੇ ਕੈਮ ਹੋਗੇ ਸੀਗੇ ਜੀ ਵਧੀਆ ਤੇ ਮੌਲਾ ਦੁਆ ਤੇ ਪਤਾ ਨਹੀਂ ਕਿੰਨੇ ਕਿਹੜੇ ਹਿਸਾਬ ਨਾਲ ਬਾਹਿਆ ਗਿਆ ਸਾਰੀ ਬੂਜੇ ਕੈਂਪ ਸੀਗੇ ਇਹਨੇ ਬਾਕੇ ਬੋਲੀ ਵੀ ਲਾਤੀ ਕਹਿੰਦੇ ਹਾਂ ਬੋਲੀ ਲਾਤੀ ਇਹ ਵੀ ਵੇਖ ਲਓ ਇੱਕ ਪਾਸੇ ਡੀਸੀ ਆਉਂਦਾ ਜੰਗਲ ਲਵਾਉਂਦਾ ਸਰਕਾਰ ਬਹੁਤ ਵੱਡੇ ਵੱਡੇ ਦਮਕ ਜੇ ਮਾਰਦੀ ਆ ਕਿ ਅਸੀਂ ਵਾਤਾਵਰਨ ਦਾ ਦਿਹਾੜਾ ਬਣਾਉਨੇ ਆ ਜੀ ਵਾਤਾਵਰਨ ਦੀਪਸ਼ ਦੇ ਉੱਤੇ ਅਸੀਂ ਬਹੁਤ ਅਸੀਂ ਰੁੱਖ ਲਵਾ ਰਹੇ ਆ ਸੈਮੀਨਾਰ ਲਵਾਉਂਦੇ ਆ ਬਹੁਤ ਲੋਕਾਂ ਨੂੰ ਸਿੱਖਿਆ ਦਿੰਦੇ ਆ ਦੂਜੇ ਪਾਸੇ ਵਾਤਾਵਰਨ ਜਿਹਦੇ ਤੇ ਹੜਾ ਹੁੰਦਾ 5 ਜੂਨ ਨੂੰ ਉਦੋਂ ਹੀ ਇਹ ਸਾਰਾ ਜੰਗਲ ਬਾਇਆ ਜਾਂਦਾ। ਸਿਹਦਾ ਕੌਣ ਜ਼ਿੰਮੇਵਾਰ ਹੈ? ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ, ਪੰਜਾਬ ਦੇ ਜੰਗਲਾਤ ਮੰਤਰੀ ਨੂੰ, ਪੰਜਾਬ ਦੇ ਸੈਕਟਰੀ ਕ੍ਰਿਸ਼ਨ ਕੁਮਾਰ ਦੇ ਧਿਆਨ ਚ ਲਿਆਉਣਾ ਚਾਹਣਾ ਮਸਲਾ ਕਿਉਂਕਿ ਜਿਸ ਤਰੀਕੇ ਨਾਲ ਮੈਂ ਉਠਾ ਲਗਾ ਮੈਂ ਮਸਲਾ ਦੇਖਿਆ ਵੀ ਜਦੋਂ ਮੈਂ ਕ੍ਰਿਸ਼ਨ ਕੁਮਾਰ ਦੇ ਧਿਆਨ ਚ ਲਿਆਉਂਦਾ ਹੈਲੋ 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 ਤਾਰ ਵੀ ਲਾਈ ਆ ਪਗਲ ਮਾਰਿਆ ਵਾ ਯਾਰ ਦੇਖ ਲਾ ਤਾਰ ਵੀ ਲੈ ਤਾਂ ਮੈਂ ਜਦੋਂ ਮਸਲਾ ਟਾਲਿੰਗ ਵਾਲਾ ਕ੍ਰਿਸ਼ਨ ਕੁਮਾਰ ਜੀ ਦੇ ਧਿਆਨ ਚ ਲਿਆਉਂਦਾ ਤਾਂ ਨਾਲ ਦੀ ਨਾਲ ਉਹਦੇ ਉੱਤੇ ਉਦੋਂ ਬਾਅਦ ਐਕਸ਼ਨ ਹੋਇਆ ਸੋ ਮੈਂ ਖਾਸ ਤੌਰ ਤੇ ਇਹ ਜਿਹੜੀ ਵੀਡੀਓ ਬਣਾ ਰਿਹਾ ਮੈਂ ਖਾਸ ਤੌਰ ਤੇ ਕਿਉਂਕਿ ਉਹ ਨੈਰੀ ਵਿਭਾਗ ਦੇ ਤੇ ਜੰਗਲਾਤ ਵਿਭਾਗ ਦੇ ਜਿਹੜੇ ਸੈਕਟਰੀ ਨੇ ਕ੍ਰਿਸ਼ਨ ਕੁਮਾਰ ਜੀ ਉਹਨਾਂ ਕੋਲੇ ਇਹ ਜੰਗਲਾਤ ਦਾ ਮਹਿਕਮਾ ਉਹਨਾਂ ਦੇ ਕੋਲੇ ਆ ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੰਨਾ ਬੰਦਿਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਬੰਦਿਆਂ ਨੇ ਆ ਦੋ ਕਿੱਲੇ ਜੰਗਲਵਾ ਹੈ 5200 ਬੂਟਾ ਪਾ ਹੈਗਾ 5200 ਬੂਟਾ ਕਿੰਨੀ ਮਿਹਨਤ ਦੇ ਨਾਲ ਰਾਉਂਡ ਗਲਾ ਸੰਸਥਾ ਜਿਹੜੀ ਬਣੀ ਹੈ ਉਹਨੇ ਕਿੰਨੀ ਮਿਹਨਤ ਦੇ ਨਾਲ ਇਹ ਜੰਗਲ ਲਾਇਆ ਸੀਗਾ ਪੰਚਾਇਤ ਨੇ ਡੀਸੀ ਨੇ ਲਵਾਇਆ ਕਿ ਤੇ ਇੱਥੇ ਪ੍ਰਬੰਧਕ ਨੇ ਕੋਈ ਪੰਚਾਇਤ ਨਹੀਂ ਪਤਾ ਨਹੀਂ ਕਿਵੇਂ ਪ੍ਰਬੰਧਕ ਨੇ ਬਹਾਇਆ ਕੀ ਨਾਮ ਪ੍ਰਬੰਧਕ ਦਾ ਜੈ ਨਿਕਰਨ ਕੁਮਾਰ ਕਰਨ ਕੁਮਾਰ ਜੈ ਲੱਗੇ ਹੋਏ ਨੇ ਪ੍ਰਬੰਧਕ ਉਹਨਾਂ ਨੇ ਇਹ ਬਹਾਇਆਗਾ ਇਹ ਤਾਂ ਐਡੀਸੀ ਨੇ ਬੰਦ ਕਰ ਲਿਆ ਪਹੁੰਚ ਸੋ ਮੈਂ ਤੁਹਾਡੇ ਨੇ ਧਿਆਨ ਚ ਲਿਆਉਣਾ ਚਾਹਨਾ ਕਿ ਇਹਨਾਂ ਉਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਪਿੰਡਾਂ ਦੀਆਂ ਪੰਚਾਇਤਾਂ ਨੂੰ ਅਪੀਲ ਕਰਦਾ ਕਿ ਤੁਸੀਂ ਇਹ ਜਿਹੜਾ ਤਬਾਹ ਕਰ ਰਹੇ ਹੋ ਪੰਜਾਬ ਨੂੰ ਬੰਜਰ ਬਣਾ ਰਹੇ ਹੋ ਪੰਜਾਬ ਨੂੰ ਇਹ ਪੰਚਾਇਤਾਂ ਦਾ ਫਰਜ਼ ਹੁੰਦਾ ਕਿ ਅਸੀਂ ਜੰਗਲ ਲਵਾਏ ਆ ਤਾਂ ਜੰਗਲ ਸੰਭਗੇ ਰਚਾਈਏ ਇਹ ਨਹੀਂ ਕਿ ਜੰਗਲਾਂ ਨੂੰ ਅਸੀਂ ਜੜਦਗੇ ਤਬਾਹ ਕਰਦਗੇ ਸੁਪਨਚੈਤਾਂ ਨਾਲ ਤੁਹਾਨੂੰ ਸਰਪੰਚਾਂ ਨੂੰ ਜਿਹੜੇ ਕੋਈ ਸਾਫਕਾ ਕੋਈ ਬਾਣਨਾ ਚਾਹੁੰਦੇ ਨੇ ਅੱਗੇ ਚਾਹ ਬਾਣਨੇ ਸੋਨਾ ਚ ਖੜੇ ਹੁੰਦੇ ਉਹਨਾਂ ਨੂੰ ਬੇਨਤੀ ਆ ਕਿ ਇਹ ਜਿਹੜੀਆਂ ਚੀਜ਼ਾਂ ਬਚਾ ਕੇ ਰੱਖੀ ਰੀਆਂ ਹੁੰਦੀਆਂ ਨੇ ਇਧਰ ਤਾਂ ਬੇਸੀ ਦਰਾਹਤ ਨਹੀਂ ਕੋਈ ਹੈਗਾ ਦੂਰ ਦੂਰ ਤੱਕ ਬੁਰਾ ਹਾਲ ਹੈ ਉਹ ਬੀਆਬਾਨ ਬੰਜਰ ਹੋਇਆ ਪਿਆ ਸਾਰਾ ਕੰਮ ਤੇ ਆ ਮਾੜਾ ਮੋਟਾ ਜਿਗ ਦੇ ਪੰਚਾਇਤ ਨੇ ਕੋ ਉਦਮ ਉਪਰਾਲਾ ਕੀਤਾ ਸੀ ਕੋਈ ਡੀਸੀ ਨੇ ਉਪਰਾਲਾ ਕੀਤੀ ਸੀ ਕੌਣ ਸੀਗੀ ਉਦੋਂ ਪਰਮਵੀਰ ਪਰਮਵੀਰ ਸਿੰਘ ਹਾਂ ਪਰ ਮੀਤ ਸਿੰਘ ਉਹ ਹੀ ਉਹ ਹੀ ਨੇ ਹੁਣ ਵੀ ਹੋਈ ਪਰਮਵੀਰ ਸਿੰਘ ਜਿਹੜੇ ਆਈਐਸ ਡੀਸੀ ਸੀਗੇ ਮਾਨਸਾ ਲੱਗੇ ਉਹਨਾਂ ਨੇ ਮੁੱਖ ਮਹਿਮਾਨ ਵਜੋਂ ਇੱਥੇ ਆ ਕੇ ਜੰਗਲ ਲਵਾਇਆ ਸੀਗਾ ਪਰ ਇਹ ਜੰਗਲ ਅੱਜ ਬਾਕੇ ਤਬਾਹ ਕਰ ਦਿੱਤਾ ਬਾਈ ਸੋ ਮੇਰੀ ਬੇਨਤੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਕਿ ਚੁਟਕਲਿਆਂ ਕਹਾਣੀਆਂ ਚੋਂ ਨਿਕਲ ਕੰਮ ਕਰਨ ਦਾ ਵੇਲਾ ਤੂੰ ਲੋਕਾਂ ਨੇ ਸਬਕ ਸਿਖਾਤਾ ਤੈਨੂੰ 92 ਦੇ ਵਿੱਚੋਂ ਤਿੰਨ ਤੇ ਲਿਆਈ 13 ਜੀਰੋ ਦੀ ਗੱਲ ਕਰਦੇ ਆਲੇ ਤਿੰਨ ਦੇ ਲਿਆ ਕੇ ਪਟਕਾ ਕੇ ਮਾਰਿਆ 27 ਜੀ ਤਰਾ ਆਹੀ ਹਾਲ ਰਹਾ ਆਹੀ ਚੁਟਕਲੇ ਕਹਾਣੀਆਂ ਗੱਪ ਤਰੇ ਕੋਲ ਰਹੇ ਤਾਂ ਤੈਨੂੰ ਇਹ ਆ ਇਥੋਂ ਕੁਝ ਵੀ ਨਹੀਂ ਹੋਣਾ ਕਿਹੜੀਆਂ 92 ਤੈਨੂੰ 92 ਮਤਲਬ ਤੈਨੂੰ 92 ਵੋਟਾਂ ਵੀ ਨਹੀਂ ਪੈਣੀਆਂ ਇੱਕ ਹਲਕੇ 'ਚ ਜਿਹੜਾ ਛੋੜਿਆ ਆਹੀ ਰਹੀਂ ਸੋ ਤੁਹਾਡੇ ਧਿਆਨ 'ਚ ਮੈਂ ਲਿਆਉਣਾ ਚਾਹਣਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆਹਾ ਦੋ ਕਿਲੇ ਜੰਗਲਵਾ ਹੈ ਗਿਆ ਬੂਟੇ ਖੜੇ ਬਾਹੇ ਗਿਆ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ ਭੰਮੇ ਖੁਰਦ ਇੱਥੇ ਪਾਇਆ ਪ੍ਰਬੰਧਕ ਲੱਗਿਆ ਸੀ ਕਰਨ ਕੁਮਾਰ ਉਹਦੀ ਰਹਿਨਮਾਈ ਦੇ ਹੇਠ ਪਾਇਆ ਗਿਆ ਇਹਦਾ ਜ਼ਿੰਮੇਵਾਰ ਕੌਣਾ ਹੈ ਬਹਾਇਆ ਕਿਹਨੇ ਹੈ ਪ੍ਰਬੰਧਕ ਨੇ ਬਿਠਾਇਆ ਬਹਾਇਆ ਜਾਂ ਕੋਈ ਮੌਜੂਦ ਜਿਹੜੀ ਸਾਬਕਾ ਪੰਚਾਇਤ ਸੀ ਸਰਪੰਚ ਸੀ ਕਿਹਨੇ ਬਹਾਇਆ ਕਿਹਦੇ ਅਧਿਕਾਰ ਤੇ ਪਹਿਲਾਂ ਜੰਗਲ ਲੱਗਿਆ ਸੀਗਾ ਕਿਹਦੇ ਅਧਿਕਾਰ ਦੇ ਵਿੱਚ ਆ ਕੇ ਹੁਣੇ ਬੋਲੀ ਲਾਈ ਗਈ ਜ਼ਮੀਨ ਦੀ ਸੁਮਾੜਾ ਮੋਟਾ ਅਕਲ ਨੂੰ ਹੱਥ ਮਾਰੋ ਕੰਮ ਕਰੋ ਲੋਕਾਂ ਨੂੰ ਦਿਖਾਓ ਪੰਜਾਬ ਦੇ ਲੋਕੋ ਸੋਨ ਨੂੰ ਵੀ ਅਪੀਲ ਕਰਦਾ ਵੀ ਜਿੱਥੇ ਕੋਈ ਜੰਗਲ ਕੱਟਿਆ ਜਾਂਦਾ ਵਧਿਆ ਜਾਂਦਾ ਰੁੱਖ ਵਧਿਆ ਜਾਂਦਾ ਕੱਟਿਆ ਜਾਂਦਾ ਪੱਟਿਆ ਜਾਂਦਾ ਉੱਥੇ ਦਾ ਵਿਰੋਧ ਕਰੋ ਮਖਾਲਫਤ ਕਰੋ ਉਥੇ ਤੁਸੀਂ ਦਰਖਾਸਤ ਦਿਓ ਸਬੰਧਤ ਅਧਿਕਾਰੀਆਂ ਕੋਲੇ ਪਹੁੰਚੋ ਕੋਈ ਨਾ ਕੋਈ ਕਾਰਵਾਈ ਕਰਾਓ ਚੁੱਪ ਕਰਕੇ ਘਰੇ ਨਾ ਬੜੋ ਜੇ ਮੈਂ 5 ਦਿਨ ਦਾ ਭੱਜਿਆ ਨੱਠਿਆ ਫਿਰਦਾ ਸੀ ਤਾਂ ਉਹਨਾਂ ਦੀ ਕਾਰਵਾਈ ਹੋ ਕੇ ਖੜਾ ਛੁੱਟੂਗਾ ਬਚਦੇ ਨਹੀਂ ਹੈਗੇ ਉਹ ਤੁਸੀਂ ਕਰਕੇ ਤੁਹਾਨੂੰ ਬੇਨਤੀ ਇੰਨੀ ਆ ਕਿ ਆ ਜਿਹੜਾ ਜੰਗਲ ਮੈਂ ਫਿਰ ਕਹਿਣਾ ਪੰਜਾਬ ਦੇ ਮੁੱਖ ਮੰਤਰੀ ਨੂੰ ਕ੍ਰਿਸ਼ਨ ਕੁਮਾਰ ਨੂੰ ਆ ਦੁਬਾਰਾ ਤੁਹਾਨੂੰ ਫਿਰ ਦਿਖਾ ਦਿੰਨੇ ਆ ਆ ਪਈਆ ਵੱਡੇ ਆ ਏਡੇ ਡੇ ਬੂਟੇ ਹੋ ਗਏ ਸੀਗੇ ਸਾਰੇ ਵੜਤੇ ਆ ਟੱਕ ਲੋਰੇ ਆ ਆ ਢੇਰਿਆਂ ਲੱਗੀਆਂ ਪੰਗਾ ਦੇਖਦਾ ਆ ਬਾਣਾ ਕਰੀਰ ਰੇਰੂ ਕਿੱਕਰ ਆ ਫਮਾ ਕੁੱਲ ਤਰ੍ਹਾਂ ਦੀ ਵੈਰੇਟੀ 5200 ਤਰ੍ਹਾਂ ਦੇ ਦਰਖਤ ਲੱਗੇ ਸੀਗੇ ਆ ਪੱਟ ਕੇ ਵੱਢ ਕੇ ਤਵੀਆਂ ਦੇ ਨਾਲ ਆ ਦੇਖ ਲੋ ਆ ਆ ਪਈਆਂ ਢੇਰਾਂ ਲੰਘਾ ਹੈਦਰ ਅਮਰੂਦਾਂ ਦੇ ਦਰਖਤ ਸੀਗੇ ਆਹ 52 ਤੋਂ 5200 5200 5200 ਦਰਖਤ ਸੀਗੇ 62 ਕਿਸਮਾਂ ਦੇ ਦਰਖਤ 62 ਕਿਸਮਾਂ ਦੇ 62 ਕਿਸਮਾਂ ਦੇ ਦਰਖਤ ਸੀ 62 ਕਿਸਮਾਂ ਤੂੰ ਤੋ ਵੀ